ਉਰੇ ਆ। ਲੈ ਫੜ।
ਆਈਂ ਦੱਸ ਦੇ ਕੋਈ ਨਾ।
ਐਂ ਕਿਵੇਂ?
ਇਹਨੂੰ ਕਿਹਾ ਫੜ ਲੈ ਇਹਨੂੰ।
ਲੈ ਦੱਸ।
ਹਾਂ।
ਇੱਕੋ ਹੀ ਮੁਕਾ ਦੇ ਮੇਰਾ ਪੁੱਤ, ਜੇ ਵੇਚਣਾ ਹੈ ਤਾਂ ਵੀਰੇ ਆਪਾਂ ਲਾਸਟ ਇੰਨੇ ਦਾ ਦੇਣਾ।
ਮੈਂ ਤਾਂ ਇੱਕੋ ਹੀ ਦੱਸਤਾ ਦੇ।
ਨਹੀਂ ਜੇ ਕਿਉਂ ਜੀ ਖਾਨ ਸਾਹਿਬ, ਦੱਸੋ ਵੀ ਇੰਨੇ ਦਾ ਧਨ ਹੈਗਾ, ਦੱਸੋ। ਚੱਲ ਤੇਰਾ ਧਨ ਆ, ਸਾਨੂੰ ਕੋਈ ਗੁੱਸਾ ਨਹੀਂ ਹੈ, ਤੇਰੇ ਤੇ ਕੋਈ ਟੈਕਸ ਨਹੀਂ ਹੈ, ਤੇਰਾ ਪਾਲਿਆ ਵਾ ਯਾਰ, ਤੂੰ ਆਪਦਾ ਜੋ ਮਰਜ਼ੀ ਮੰਗ, ਪਰ ਵਜਨ ਦੇ ਹਿਸਾਬ ਨਾਲ ਇੰਨੇ ਦਾ ਹੈ ਨਹੀਂਗਾ। ਬੋਲ, ਜਾਇਜ਼ ਗੱਲ ਕਰ।
ਜਮਾ ਸਹੀ ਦੱਸ।
ਨਹੀਂ, ਸਹੀ ਨਹੀਂ ਹੈ।
ਬੱਕਰਾ ਖੋਲ ਇੱਥੇ।
ਸਹੀ ਨਹੀਂ ਹੈ। ਆ ਖੋਲਾ ਮੁੰਡਾ ਬੱਕਰਾ ਓਏ।
ਆਹ ਬੱਕਰੇ ਦਾ ਸੌਦਾ ਹੋ ਰਿਹਾ ਭਾਈ।
ਇਹ ਵਜਨ ਦੇ ਹਿਸਾਬ ਨਾਲ ਚੱਲਿਆ ਜੀ।
ਬੱਕਰਾ ਵੀ ਦੇਖ।
ਦੇਖ ਲਿਆ।
ਹੋਰ।
ਅਸੀਂ 20 ਦੀ ਬਜਾਏ 22 ਕਿਲੋ ਲਾਤਾ ਇਹਦਾ, ਹੋਰ ਦੱਸ।
ਬਾਈ ਤੋਂ ਵੱਧ ਨਿਕਲੂ।
ਨਹੀਂ ਨਿਕਲਦਾ।
ਭਾਵੇਂ ਦਾ ਇੱਥੇ ਤੱਕ ਵਿਕਣਾ ਇਹਨੇ। ਉਹ ਉੱਥੋਂ ਲੈ ਕੇ
ਜਦੋਂ ਵਿੱਚੋਂ ਨਿਕਲਦੀਆਂ ਨਾ ਅੰਦਰਾਂ ਤੇ ਆਹ ਲਹਿੰਦਾ ਜਦੋਂ, ਉਦੋਂ ਪਤਾ ਲੱਗਦਾ ਵੀ ਇਹ ਕਿੰਨਾ ਵਜਨ ਚ ਕਿੰਨਾ ਰਹਿ ਗਿਆ।
ਉਹ ਕਾਹਨੂੰ ਸਾਡੇ ਉੱਥੇ ਕੋਲ ਹੀ ਆਪਣੇ ਉੱਥੇ ਦੁਕਾਨ, ਉਹ ਸਭ ਕੁਝ ਵਿਕਦਾ, ਪੂਛ ਪਾ ਭੈਣ ਦਾ ਸਭ ਕੁਝ ਲੈ ਜਾਂਦੇ ਨੇ ਉੱਥੇ। ਸਾਡੇ ਕੋਲ ਵੀ ਭੱਠੇ ਵਾਲੇ ਨੇ, ਉਹ ਭੈਣ ਦੇ ਨੌਂਦਰਾਂ ਨੂੰਦਰਾਂ ਮੁਰਗਿਆਂ ਕੱਪਿਆਂ ਕੁਝ ਨਹੀਂ ਛੱਡਦੇ, ਸਭ ਕੁਝ ਲੰਘਾਈ ਜਾਂਦੇ ਨੇ ਸਭ।
ਹੋਰ ਤਾਂ ਸਾਰਾ ਕੁਝ
ਖੱਲ ਨਹੀਂ ਵਿਕਦੀ, ਖੱਲ ਵਿਕਣੋਂ ਹਟ ਗਈ।
ਵੀ ਉਹਦਾ ਨੂਨ ਨਾਲ ਲਾ ਕੇ ਰੱਖ ਲੈਂਦੇ ਨੇ, ਕਾਹਨੂੰ ਸਾਡੇ ਵਾਹਣ ਦੇ ਸਭ ਕੁਝ।
ਖੱਲ ਤਾਂ ਵਿਕਣੋਂ ਹਟ ਗਈ।
ਨਹੀਂ ਵਿਕਦੀ ਹੈ।
ਨਾ ਨਾ, ਪਰ ਪਹਿਲਾਂ ਵਿਕਦੀਆਂ ਸੀ।
ਹਾਂ, ਪਹਿਲਾਂ ਤਾਂ ਬਥੇਰਾ।
ਬਹੁਤ ਵਿਕਦੀਆਂ।
ਆਹੋ, ਐਂ ਗੱਲ ਕਰਦੇ ਵੀ ਕੁਝ ਨਹੀਂ ਰਹਿੰਦਾ ਇਹਦਾ, ਸਭ ਕੁਝ ਵਿਕੂ।
ਚੱਲ ਨਿਬੇੜੋ ਗੱਲ।
ਤਾਂ ਹੀ ਤਾਂ ਯਾਰ ਗੱਲ ਸੁਣ, ਜੇ ਖੱਲਾਂ ਵਿਕਣੋਂ ਰਹੀਆਂ ਤਾਂ ਹੀ ਤਾਂ ਆਪਾਂ ਰੈਕਸਨ ਦੇ ਪਾਉਣ ਲੱਗ ਗਿਆ।
ਚਲੋ ਐ ਚਲੋ
ਹਾਂ, ਨਹੀਂ ਪਹਿਲਾਂ ਪਿਓਰ ਪੰਜਾਬੀ ਜੁੱਤੀ ਹੁੰਦੀ ਸੀ ਖੱਲ ਦੀ।
ਆਪਣਾ ਨਹੀਂ ਕੁਝ ਵਿਕਦਾ, ਬਾਕੀ ਤਾਂ ਸਾਰਾ ਕੁਝ ਲੰਘਦਾ।
ਹਾਂ, ਕਿੰਨੇ ਦਾ ਪਾਉਣਾ ਹੁਣ?
ਮੈਂ ਤੈਨੂੰ ਦੱਸ।
13,000 ਦਾ ਪਾਉਣਾ, 14,000 ਦਾ ਪਾਉਣਾ, ਕਿੰਨੇ ਦਾ ਪਾਉਣਾ ਫਿਰ ਲਾਸਟ ਇੱਕੋ ਹੀ? ਹਾਂ ਨਾ।
ਘੱਟ ਤਾਂ ਜਾ ਤੂੰ ਤਾਂ ਸਿਰਾ ਐ ਮਰੀ ਜਾਂਦਾ।
ਜਮਾ ਸਹੀ ਦੱਸਦੇ ਆ।
ਹਾਂ।
21,000 ਦਾ ਦੇ ਦੇ।
ਨਹੀਂ ਵੀਰੇ, ਕਿਹਦਾ ਹੈ? ਆ ਲੈ ਫੜ, ਜਿਵੇਂ ਤੂੰ ਮਾਣ ਕੀਤਾ ਉਵੇਂ ਮੈਂ ਕਰੂੰਗਾ। ਬੱਕਰਾ ਦੇ 15,000 ਦਾ, 15,000 ਦਾ। ਦੇਖ, ਕੱਚੀ ਗੱਲ ਨਹੀਂ ਕਹੀ ਤੈਨੂੰ।
ਨਹੀਂ ਫਿਰ ਤੇ
ਬਾਹਲਾ ਫਰਕ ਆ, ਕੱਚੀ ਨਹੀਂ।
ਫੇਰ ਹੁਣ ਕੀ ਫਰਕ ਤੇਰੇ ਕੱਢਿਆ ਨਿਕਲੂਗਾ, ਸਾਡੇ ਕੱਢਿਆ ਨਹੀਂ ਨਿਕਲਣਾ।
ਮੈਂ ਤਾਂ ਕਿੰਨਾ ਕੱਢਤਾ ਦੇਖ।
ਨਹੀਂ ਨਿਕਲਿਆ। ਦੱਸ। ਹਾਂ, ਸਿਆਣੀ ਗੱਲ ਤਾਂ ਆਹ ਹੈਗੀ। ਬੋਲ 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 ਬੋਲ।
ਨਹੀਂ ਬਸ।
ਇੱਕੋ ਹੀ ਰੇਟ ਦੇ ਜਾਇਜ਼। ਹਾਂ ਨਾ।
ਨਿਬੇੜੀ ਆ ਜਮਾ।
ਨਹੀਂ ਬੇਟਾ, ਇੰਨੇ ਦੀ, ਇੰਨੇ ਦਾ ਨਹੀਂ।
ਲਓ ਜੀ, ਲਓ, ਲਓ।
ਜਾਇਜ਼ ਗੱਲ ਦੱਸ ਕੋਈ।
ਔਖਾ ਜਿਹਾ ਹੋਈ ਜਾਂਦਾ ਮੈਂ ਵੀ।
100-200 ਪਿੱਛੇ ਤਾਂ ਆਪਾਂ ਵੀ ਨਹੀਂ ਦੇਖਦੇ।
ਤੇ ਕਿੰਨੇ ਦਾ, ਕਿੰਨੇ ਦਾ ਫਿਰ ਹਾਂ ਨਾ?
ਦਾ ਉਹੀ।
ਕਿੰਨੇ ਦਾ ਫਿਰ ਹਾਂ ਨਾ, ਕਿੰਨੇ ਦਾ ਹੁਣ ਸੌਦਾ ਆਪਣਾ ਸਿਰੇ ਚੜ੍ਹ ਜੇ ਜਿਹੜਾ।
ਮੈਂ ਜਮਾ
ਨਹੀਂ, ਜਾਇਜ਼ ਕਹਿ ਜਾ।
ਕੀ ਦੱਸਣਾ ਤੈਨੂੰ ਜਮਾ?
ਹਾਂ।
ਸਾਢੇ 20 ਦਾ ਦੇ ਦੇ।
ਉਹ ਲੋ ਦੱਸ।
ਹੁਣ ਠੀਕ ਆ।
ਲੈ ਮੈਂ ਦੱਸ ਦਿੰਦਾ ਇੱਕ, ਲੈ ਫੜ।
ਤੂੰ ਹੀ ਦੱਸ ਦੇ ਕੋਈ ਨਾ।
ਲੈ ਫੜ ਫਿਰ।
150।
ਉਹ ਬਾਈ ਤਾਂ 100 200 ਕਹਿੰਦਾ, ਮੈਂ 500 ਪਾਉਣਾ, 15.5 ਦਾ ਦੇ।
ਇਹ ਵੀ ਇਕੱਠਾ 500।
ਬੋਲ।
ਘਟਿਆ ਹਜ਼ਾਰਾਂ ਚ ਘਟਿਆ ਹੋਇਆ 500 ਲੈ।
ਵੀਰੇ ਮੰਗਣ ਨੂੰ ਮੈਂ ਕਹਿੰਦਾ ਤੇਰਾ ਪਾਲਿਆ, ਤੇਰਾ ਚੋਰੀ ਦਾ ਨਹੀਂ ਹੈ। ਇਹ ਪਾਲਣੇ ਕਿਹੜਾ ਸੌਖੇ ਹੈਗੇ ਵੀ ਇਹ ਚੀਜ਼ਾਂ ਪਾਲਣੀਆਂ ਸੌਖੀਆਂ ਕਿਤੇ? ਅਸੀਂ ਤੈਨੂੰ ਆਏ ਨਹੀਂ ਕਹਿੰਦੇ। ਹਾਂ।
ਐਂ ਤਾਂ ਤੁਸੀਂ ਵੀ ਆਪਦੇ ਹਿਸਾਬ।
ਠੀਕ ਹੈ ਕਿ ਨਹੀਂ ਗੱਲ? ਪਰ ਐ ਨਾ ਵਜਨ ਦੇ ਹਿਸਾਬ ਨਾਲ ਜਾਊਗਾ।
ਵਜਨ ਦੇ ਹਿਸਾਬ ਨਾਲ ਵੀ ਤੈਨੂੰ ਜਾਇਜ਼ ਰੁਪਏ ਲਾਤੇ ਵੱਧ। ਫਿਰ ਕੱਢ ਫਿਰ।
ਕੱਢ ਤਾਂ ਮੈਂ ਤਾਂ ਤੈਨੂੰ ਦੱਸੀ।
ਕੱਢ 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 ਫਰਕ।
ਕੱਢਤਾ ਬਸ।
ਨਹੀਂ ਨਹੀਂ ਨਿਕਲਿਆ ਜੇ।
ਉਦੋਂ ਘੱਟ।
ਉਹ ਤਾਂ ਬਾਹਲਾ ਤਾਂ ਖੜਾ।
ਉਹ ਨਹੀਂ।
ਨੇੜੇ ਲੱਗ ਸੌਦੇ ਦੇ।
ਨੇੜੇ ਦੀ ਲੱਗੇ ਪਏ ਆ ਬਾ ਹੋਈ ਪਿਆ ਕੰਮ।
ਜਾਂ 16,000 ਦਾ ਦੇ।
ਨਹੀਂ।
ਚੱਕ।
ਨਾ ਨਾ।
ਕਿਉਂ ਜੀ?
ਉਹ ਕਾਹਨੂੰ?
ਦੱਸ, ਇੰਨੇ ਬੰਦੇ ਖੜੇ ਆ, ਕਿਸੇ ਨੂੰ ਪੁੱਛ ਲੈ ਵੀ ਜੇ ਇਹਦੇ ਰੁਪਏ ਘੱਟ ਲੱਗਿਆ ਤਾਂ।
ਨਾ ਨਾ।
ਆਹ ਦੇਖ ਲੈ।
ਠੀਕ ਆ, ਮੁੱਲ ਤਾਂ ਵਧੀਆ ਲੱਗਿਆ ਯਾਰ।
ਇਹ ਪੁਰਾਣੇ ਬੰਦੇ ਆ ਜਿਨ੍ਹਾਂ ਦੀਆਂ ਤਿੰਨ ਤਿੰਨ ਪੀੜ੍ਹੀਆਂ ਹੋ ਗਈਆਂ ਇਹਨਾਂ ਦੀਆਂ ਇਸੇ ਕੰਮ ਦੀਆਂ। ਮੰਨ ਗੱਲ ਨੂੰ।
ਮੂੰਹ ਕਮਾ ਲੈਣਾ ਮਾੜਾ ਜਿਹਾ।
ਬਰੀਡ ਵਾਲਾ ਤਾਂ ਹੈ ਨਹੀਂ ਇਹ, ਬਰੀਡ ਵਾਲਾ ਕਿੱਥੇ?
ਇਹਦਾ ਆਪਾਂ ਜਿਹੜੇ ਮਰਜ਼ੀ ਕੰਮ ਦਾ ਸਾਰਿਆਂ ਨਹੀਂ ਜਾਣਾ ਯਾਰ, ਇਸੇ ਕੰਮ ਹੀ ਜਾਣਾ।
ਉਹ ਤਾਂ ਪਤਾ ਹੀ ਆ ਹੁਣ ਬੱਕਰੇ ਦੀ ਮਾਂ ਕਿੰਨਾ ਚਿਰ ਸੁੱਖ ਮਨਾਊਗੀ।
ਇਸੇ ਕੰਮ ਦੀ ਆ।
ਉਹ ਬਰੀਡ ਵਾਲੇ ਥੋੜੇ ਲੇਟ ਵਗ ਜਾਣਗੇ, ਪਹਿਲਾਂ ਚੱਲੇ। ਬਸ ਫਿਰ।
ਗੱਲ ਤਾਂ ਇਹੀ ਆ।
ਬਸ ਫਿਰ ਠੀਕ ਗੱਲ ਹੈ।
ਜਾਣਾ ਤਾਂ ਇਹੀ ਰਾਹ ਗਿਆ।
ਖੱਸੀ ਹੈ ਬਸ ਫਿਰ, ਖੱਸੀ ਤਾਂ ਵੈਸੇ ਵੀ ਇਸ ਤਰ੍ਹਾਂ ਜਾਊਗਾ। ਕੀ ਫਰਕ ਆ ਤੂੰ ਵਜਨ ਤੋਂ ਵਜਨ ਦੇਖ ਲੈ।
ਵਜਨ ਦਾ ਹੈਗਾ।
ਤੌਲਿਆ।
ਦੇਖੀ ਯਾਰ ਵਜਨ ਕਿੰਨਾ ਹੋਊਗਾ, ਹੋਰ ਚਾਰ ਬੰਦਿਆਂ ਨੂੰ ਕਢਾ ਲੈ ਇੱਧਰ। ਅਸੀਂ 20 20 ਵਜੇ ਦੀ ਬਜਾਏ 22 ਵਜਨ ਮੰਗਦਾ ਕੱਲਾ ਗੋਸ਼ਤ।
ਗੋਸ਼ਤ ਕਿੰਨਾ?
ਬਸ ਫਿਰ ਆਪਾਂ 22 ਕਿਹਾ, 20 ਤੋਂ 22 ਕਹਿਦਾ ਵੀ ਚੱਲ 22 ਕਿਲੋ ਦਾ ਨਿਕਲੂ ਗੋਸ਼ਤ। ਆ ਜਾ ਲਾ ਰੁਪਈਏ, ਕਿੱਧਰ ਗਿਆ?
ਕਿੱਧਰ ਭੱਜ ਗਿਆ?
ਉਹ ਉਹਦੇ ਰਾਏ ਕਰਦੇ ਕੋਈ ਨਹੀਂ ਆ ਜਾਂਦਾ ਹੈਂ। ਕਾਹਲੀ ਕਰੋ ਕਰੋ ਯਾਰ, ਰਾਏ ਤਾਂ ਜ਼ਰੂਰੀ ਹੈ।
ਇੰਨਾ ਕੀ ਖਾਧਾ ਮੈਂ ਤੂੰ?
ਨਹੀਂ ਨਹੀਂ, ਰਾਏ ਤਾਂ ਜ਼ਰੂਰੀ ਹੈ।
ਹੁਣ ਤੁਸੀਂ ਦੇਖਣਾ।
ਦੇਵਾਂ ਪੈਸੇ?
ਨਾ ਨਾ, ਬੜਾ ਫਰਕ ਆ।
ਚਾਰ ਪਾਇਆ।
ਕਿਵੇਂ ਵੇਚਣ ਆਏ ਇੱਥੇ?
ਆ ਇਹਦਾ ਵੇਚਣੀ ਆ।
ਤੇ ਫਿਰ ਜਦੋਂ ਪੈਸਿਆਂ ਨੂੰ ਕਹਿੰਦਾ ਕਹਿੰਦਾ ਨਾ ਨਾ ਨਾ, ਨਹੀਂ ਜਦੋਂ ਪੈਸਿਆਂ ਦਾ ਨਾ ਕਹਿੰਦਾ ਨਾ ਨਾ ਨਾ, ਇਹ ਕੀ ਗੱਲ ਹੈ?
ਇਹਦਾ ਵੇਚਣੀ ਆ, ਵੇਚ ਕੇ ਜਾਣਾ।
ਤੇ ਠੀਕ ਰੁਪਈਏ ਲੱਗ ਗਏ।
ਛੋਟਾ ਰਲਿਆ ਪਿਆ।
ਅੱਛਾ ਚੱਲ ਹੁਣ ਤੂੰ ਦੱਸ ਦੇ ਵੀ ਹੁਣ ਵੀ ਲੈ ਦੱਸ।
ਜਰਾ।
ਸਾਢੇ 20 ਦਾ ਹੈਗਾ ਜੀ, 20 ਦਾ ਹੈਗਾ।
16 ਲਾਤਾ ਬਈ ਯਾਰ।
16,000 ਕਹਿਤਾ ਯਾਰ, ਦੱਸ ਵਜਨ ਤੋਂ ਵੱਧ ਰੁਪਈਏ ਲਾ ਦੇ। ਠੀਕ ਹੈ ਬੇਟਾ, ਮੰਨ ਗੱਲ ਨੂੰ।
ਨਹੀਂ।
ਨਹੀਂ ਜੀ, ਆਪਾਂ ਤਾਂ ਪਹਿਲਾਂ ਕਹਿਤਾ ਵੀ ਇਹ ਕਿਹੜਾ ਸੌਖੇ ਪਲਦੇ ਆ।
ਇੱਕ ਤਾਂ ਭੈਣ ਦਾ ਉਹੀ ਖੜਾ ਫੁੱਲਿਆ ਜਾ ਵਿੱਚ।
ਮੈਂ ਸੂੰਦੀ ਆ ਜਦੋਂ ਕੱਟੀ ਦਿੰਦੀ ਆ ਨਾ, ਕੱਟੀ ਪਾਲਣ ਤੋਂ ਲੈ ਕੇ ਉਹਦੇ ਪਹਿਲੇ ਸੂਏ ਸੌਣ ਤੱਕ ਜੇ ਉਹਦਾ ਲੱਖ ਰੁਪਇਆ ਵੜਦਾ, ਉਦੋਂ ਵੱਧ ਖਾਂਦੀ ਆ, ਵੱਧ ਖਾਂਦੀ ਆ ਉਹ। ਹਾਂ, ਉਹਦਾ ਨੀ ਆਪਾਂ ਰੱਖਣੋਂ ਵੀ ਹਟ ਜਾਣਗੇ।
ਫਿਰ ਤਾਂ
ਹੋਰ ਹੁਣ
ਹਾਂ।
ਇਹ ਤੇ ਨਿਕਲੂ ਵੀ ਵਜਨ।
ਇਹ ਤਾਂ ਕੋਈ ਰੱਖੇ ਹੀ ਨਾ ਜੇ ਘਾਟੇ ਪੂਰੇ ਉਹ ਕਰਨ ਲੱਗੇ ਪੂਰੇ।
ਵਜਨ ਤੈਨੂੰ ਦੱਸਤਾ ਵੀਰੇ, ਵਜਨ ਤੈਨੂੰ ਦੱਸਤਾ।
20 ਬੂਝ ਜੇ ਦੇਣਾ ਤਾਂ ਸੌਦਾ ਕਰ ਇਹਨਾਂ ਨਾਲ ਵਧੀਆ ਤੇਰਾ।
ਬਸ ਬੋਲ।
ਉਸ ਦਾ ਦੱਸ ਦੇ।
ਮੈਂ ਤਾਂ
ਖਾਣਾ ਦੋ ਨੇ ਇਹ, ਇੱਕੋ ਜੇ ਦੂਜੇ ਨੂੰ ਲਿਆ ਕੇ ਆ, ਉਹ ਮੰਨ ਜੇ।
ਉਹਦਾ ਮੰਨਦਾ ਨਹੀਂ, ਉਹਦਾ ਕਹਿੰਦਾ ਇੰਨਾ ਕੀ ਖਾਧਾ ਇਹਨੇ 2 ਸਾਲਾਂ ਚ, ਉਹ ਖੜਾ ਉਹ।
ਬੜਾ ਹਫਤੇ ਜਿੰਨ ਮੈਂ ਭੰਨ ਨੇ 2 ਸਾਲ ਚ 20 ਕਿਲੋ ਹੀ ਖਾਧੇ ਨੇ।
ਹਾਂ, ਬੋਲ ਬੋਲੋ। ਦਵਾ ਰੁਪਏ ਕਿੰਨੇ ਦਾ ਬੇਟਾ ਫਿਰ ਲਾਸਟ ਕਿੰਨੇ ਦਾ? ਹਾਂ ਨਾ, ਨਹੀਂ, 20 ਦਾ ਨਹੀਂ ਵਿਕਣਾ। 20 ਦਾ ਲੈ ਕੇ ਫਿਰ ਉਹਨਾਂ ਨੂੰ ਫਾਇਦਾ ਨਹੀਂ ਹੈ।
ਨਾ, ਕੋਈ ਗੱਲ ਨਹੀਂ, ਜੇ ਨਹੀਂ ਫਾਇਦਾ ਤਾਂ।
ਹਾਂ, 20 ਦਾ ਨਹੀਂ।
ਐਂ ਤਾਂ ਆਪਾਂ ਨੂੰ ਧੱਕੇ ਨਾਲ ਤਾਂ ਦਿੰਦੇ ਵੀ ਨਹੀਂ ਚੀਜ਼।
ਚੱਲ ਜਾ ਫਿਰ, 500 ਹੋਰ ਕਰ।
ਸਾਢੇ
16.5 ਦਾ ਕਰਤਾ ਯਾਰ, ਦੱਸ ਬਸ ਹੁਣ।
ਵੱਧ ਨਹੀਂ ਫਿਰ।
ਹੋਰ ਦੱਸ।
17 ਦਾ ਹੋ ਗਿਆ ਜਾਂ ਦੇ ਪਰੇ।
ਚੱਲ ਜਾ ਕਰਤਾ, ਚੱਲ ਠੀਕ ਆ ਫਿਰ ਹੁਣ। ਚੱਲ ਮੰਨ ਗੱਲ ਨੂੰ, ਚੱਲ ਸਿਆਣੇ ਬੰਦੇ ਦੀ ਕਿਸੇ ਦੀ ਤਾਂ ਮੰਨ, ਮੰਨ ਗੱਲ ਨੂੰ। ਲੈ ਯਾਰ ਦੱਸ।
ਠੀਕ ਆ ਹੁਣ ਤਾਂ ਠੀਕ ਆ, ਇਸ ਤੋਂ ਬਾਅਦ ਨਾ।
ਜਾਇਜ਼ ਰੁਪਏ ਲੱਗੇ ਹੁਣ ਤਾਂ ਤੈਨੂੰ, ਜਾਇਜ਼ ਤੋਂ ਵੀ ਵੱਧ ਲੱਗੇ।
ਮੈਂ ਵਧੀਆ ਮੰਨਦਾ ਵੀ ਲਾਏ ਨੇ ਰੁਪਏ ਆਪਾਂ।
ਤੇ ਫਿਰ ਵੇਚ।
ਆਪਾਂ ਐਂ ਤਾਂ ਨਹੀਂ ਤੈਨੂੰ ਕਿਹਾ ਵੀ ਤੂੰ
ਫਿਰ ਠੀਕ ਆ ਬੇਟਾ, ਫਿਰ ਠੀਕ ਆ, ਮੰਨ ਗੱਲ ਨੂੰ।
ਪਿੰਡ ਵੀ ਖਾ ਜਾਂਦੇ ਆ।
ਹਾਂ, ਮੰਨ ਗੱਲ ਨੂੰ, ਆਖੇ ਲੱਗ।
ਤੂੰ ਤਾਂ ਤੂੰ ਤਾਂ ਉਹੀ
ਉਹ ਮੰਨ ਗੱਲ ਨੂੰ, ਆਖੇ ਲੱਗ।
ਹੋਰ ਨਾ ਬਾਈ।
ਨਾ ਨਾ, ਹੋਰ ਨਹੀਂ ਪਾਉਂਦੇ ਬਸ ਠੀਕ ਆ, ਮੰਨ ਗੱਲ ਨੂੰ।
ਕੋਈ ਨਾ ਬਾਈ ਆਪਾਂ। ਨਾ ਨਾ।
ਕਿਉਂ ਸੌਦਾ ਖਰਾਬ ਕਰਦਾ?
ਜੇਬ ਚੋਂ ਤਾਂ ਨਹੀਂ ਕਹਿੰਦੇ ਆਪਾਂ।
ਨਹੀਂ, ਕਿਉਂ ਸੌਦਾ ਖਰਾਬ ਕਰਦਾ? ਅੱਧ ਵਧੀਆ ਜਾਇਜ਼ ਰੁਪਏ ਲੱਗਾ, ਇੰਨੇ ਬੰਦੇ ਖੜੇ, ਕਿਸੇ ਨੂੰ ਪੁੱਛ ਤਾਂ ਲੈ। ਨਹੀਂ, ਆਏ ਨਹੀਂ ਫਿਰ। ਲਓ ਜੀ, ਰਹਿਣ ਦੋ ਫਿਰ।
ਚਲੋ ਜੀ, ਉਹ ਵੀ ਸੌਦਾ ਹੋਇਆ ਨਹੀਂ ਬਾਈ ਇਹ। ਰੁਪਈਏ ਬਈ ਜਾਇਜ਼ ਲੱਗ ਜਾਣਾ।
ਸੌਦਾ ਵਿੱਚ ਹੀ ਰਹਿ ਗਿਆ ਬਈ।
ਬਾਹਲੇ ਜਾਇਜ਼ ਤੋਂ ਵੀ ਵੱਧ ਲੱਗੇ ਆ ਯਾਰ।
ਚੱਲ ਬਾਈਆਂ ਦਾ ਬਈ।
ਉਹਨਾਂ ਦੀ ਮਰਜ਼ੀ ਹੈ ਬਈ, ਅਗਲੇ ਦੀ ਮਰਜ਼ੀ ਹੈ। ਰਾਏ ਕਰ ਲਓ, ਠੀਕ ਹੈ, ਰੁਪਏ ਲੱਗੇ।
ਬੱਕਰਾ ਬਾਈ।
ਕਰ ਲਓ ਰਾਏ ਅਜੇ ਵੀ।
ਮਾੜਾ ਜਿਹਾ।
ਕਰ ਲਓ, ਕਰ ਲਓ, ਰਾਏ ਕਰ ਲਓ।